ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਹਿੰਦਾ ਕੌਣ ਬੋਲਦਾ? ਬਾਈ ਸੰਘਾ ਬੋਲਦਾ। ਕਹਿੰਦਾ ਸੰਘਾ ਕਿਹੜਾ ਬੋਲਦਾ? ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ। ਕਹਿੰਦਾ ਬਾਊ ਪੈਂਟ ਨਹੀਂ ਪਾਉਣੀ, ਬਾਊ ਪੈਂਟ ਨਹੀਂ ਪਾਉਣੀ। ਸੰਘੇ ਦਾ ਪੈਂਟ ਦਾ ਪੰਗਾ ਪਿਆ ਵਰਲਡ ਚ ਸਾਰੀ ਚ। ਕਹਿੰਦਾ ਮੈਂ ਉਹਨੂੰ ਕਿਹਾ, ਬਾਊ ਪੈਂਟ ਪਾ ਕੇ ਨਹੀਂ ਆਉਣਾ, ਸਾਦਾ ਸੂਟ ਪਾ ਕੇ ਆਉਣਾ, ਸਾਦੀ ਬਣ ਕੇ ਆਉਣਾ ਬਾਊ, ਸਾਦੀ ਬਣ ਕੇ। ਕਹਿੰਦੀ ਸੰਘਾ ਸਾਹਿਬ ਹੋਰ ਕੀ ਕਰਾਂ? ਮੈਂ ਬਾਊ ਸਿੰਪਲ ਸੂਟ ਪਾ ਕੇ ਆਉਣਾ। ਮੈਂ ਕਿਹਾ ਕਰੇ ਸਾਡਾ ਰਾਜ ਆ ਗਿਆ ਤੇ ਰੇਤਾ ਦਾ ਠੇਕਾ ਲੈ ਦਾਂਗੇ ਬਾਊ। ਰਾਜ ਨਹੀਂ ਆਇਆ, ਸਾਰਾ ਉਹ ਦਹੇ ਦੀ ਕੁੜੀਆਂ ਨੂੰ ਉੱਡ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀਰੋ, ਮੈਂ ਕਹਿੰਦਾ ਸਾਡੇ ਆਈਜੀ ਸਾਹਿਬ ਸਾਡੇ ਮਾਝੇ ਦੇ, ਮੇਰਾ ਆਈਜੀ ਸਾਹਿਬ ਨਾਲ ਬਹੁਤ ਪਿਆਰ ਹੈ। ਬਾਬਾ ਬੁੱਢਾ ਮਿਹਰ ਕਰੇ ਸਾਡੇ ਮਾਝੇ ਦਾ ਡੀਜੀਪੀ ਬਣ ਕੇ ਆਵੇ ਤੇ ਮੈਨੂੰ ਲੱਗਦਾ ਸਾਨੂੰ ਮਾਝੇ ਨੂੰ ਬੜੀ ਖੁਸ਼ੀ ਹੋਣੀ ਆ ਡੀਜੀਪੀ ਬਣੇ। ਤਰੋ ਡੀਜੀਪੀ ਬਣ ਗਿਆ, ਚੀਕਾਂ ਮਰਾ ਦੂ ਜਦੋਂ ਚੀਕਾਂ, ਕੋਈ ਤੁਹਾਡਾ ਬੱਚਾ ਨਹੀਂ ਰਹੂ, ਤੇਰਾ ਨਾਂ ਭਰਤੀ ਕਰੂ। ਮੈਨੂੰ ਮੈਨੂੰ ਵਾਅਦੇ ਨਾ ਪਤਾ ਤੁਹਾਨੂੰ ਮਿੱਟੀ ਨਾਲ ਪਿਆਰ ਹੈ ਇਸੇ ਮਿੱਟੀ ਦਾ, ਜ਼ਰੂਰ ਤੁਹਾਡੇ ਬੱਚੇ ਸੈੱਟ ਕਰੂ ਆਈਜੀ ਸਾਹਿਬ। ਮੈਂ ਤੁਹਾਨੂੰ ਡੀਜੀਪੀ ਬਣ ਗਿਆ ਨਾ, ਮੈਨੂੰ ਆਸ ਆ ਤਿੰਨਾਂ ਮਹੀਨਿਆਂ ਦਾ ਡੀਜੀਪੀ ਜ਼ਰੂਰ ਬਸ ਬਣੂਗਾ। ਮੈਂ ਬਾਹਰ ਅਮਰੀਕਾ ਤੇ ਯੂਕੇ ਟਰਾਲਿਆਂ ਦੇ ਉੱਪਰ ਪਤਾ ਕੀ ਲਿਖਿਆ? ਟਰਾਲਿਆਂ ਦੇ ਉਹਨਾਂ ਵੀਰਾਂ ਨੇ ਟਰਾਲੇ ਲਿਖਿਆ, ਬਾਊ ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ ਟਰਾਲਿਆਂ ਦੇ, ਕੱਬੀ ਨਹੀਂ ਬਾਊ, ਕੱਬੀ ਨਹੀਂ, ਕੱਬੀ ਨਹੀਂ ਬਾਊ, ਕੱਬੀ ਨਹੀਂ। ਬੜੇ ਮੇਰੇ ਵੀਰਾਂ ਨੇ ਉੱਥੇ ਮੈਨੂੰ ਮਾਣ ਦਿੱਤਾ ਬਾਹਰ ਯੂਕੇ ਅਮਰੀਕਾ ਵਾਲਿਆਂ ਨੇ। ਵੀਰੋ ਉਦੋਂ ਪੰਗਾ ਇਹੋ ਜਿਹਾ ਪੈ ਗਿਆ, ਸਾਰੇ ਛੱਡ ਕੇ ਭੱਜ ਗਏ। ਕਹਿੰਦਾ ਨਾ ਲੱਭਣਾ ਸੰਘਾ ਤੇ ਨਾ ਲੱਭਣਾ ਮੰਗਾ। ਵੀਰੋ ਉਦੋਂ ਭੀੜ ਇਹੋ ਜਿਹੀ ਬਣ ਗਈ, ਉਦੋਂ ਕਿਹੜੇ ਅਕਾਲੀ ਦਲ ਵਾਲੇ ਇੰਨਾ ਵੱਡੇ ਲੀਡਰ ਉਹ ਭੱਜ ਗਏ, ਕਹਿੰਦੇ ਅਰੇ ਨੇ ਸੰਘੇ ਨੂੰ ਜਾਣਦੇ, ਸੰਘਾ ਕੌਣ ਹੈ ਤੇ ਮੰਗਾ ਕੌਣ ਆ। ਦੇਖੋ ਭੱਜ ਗਏ। ਵੀਰੋ ਮੈਂ ਤੁਹਾਨੂੰ ਵਾਅਦੇ ਨਾਲ ਕਹਾਂਗਾ, ਪੰਜਾਬ ਦੇ ਅੰਦਰ ਹੁਣ ਤੇ ਮੇਰੇ ਨਾਲ ਚਾਲੀ ਲੱਖ ਵੱਧ ਤੋਂ ਫੋਟੋ ਹੋ ਚੱਲੀ ਹੈ, ਚਾਲੀ ਲੱਖ ਤੋਂ ਵੱਧ। ਵੀਰੋ ਕੋਈ ਪੰਜਾਬ ਦੇ ਮੈਂ ਕਿਹੜੇ ਮਰਜ਼ੀ ਜ਼ਿਲ੍ਹੇ 'ਚ ਜਾਵਾਂ, ਚੱਲ ਮੈਂ ਚੰਡੀਗੜ੍ਹ ਜਾਵਾਂ, ਚੱਲ ਮੈਂ ਫਰੀਦਕੋਟ ਜਾਵਾਂ, ਉੱਥੇ ਮੇਲੇ ਲੱਗ ਜਾਂਦੇ, ਫੋਟੋ ਕਰਾਉਣ ਲਈ ਗਿਣਤੀ ਨਹੀਂ ਕੋਈ ਰਹਿੰਦੀ। ਇੰਨਾ ਪਿਆਰ ਕਰਦੇ ਲੋਕ ਪੰਜਾਬ ਪੰਜਾਬ ਵਾਲੇ। ਮੈਨੂੰ ਰਾਤ ਯੂਕੇ ਤੋਂ ਅਮਰੀਕਾ ਵਾਲੇ ਫੋਨ ਕਰਦੇ ਰਹਿੰਦੇ ਆ, ਸੰਘਾ ਸਾਹਿਬ ਤੁਹਾਨੂੰ ਬੁਲਾਉਣਾ ਜ਼ਰੂਰ ਉਧਰ ਬਾਹਰ। ਪਤਾ ਚੱਕਰ ਕੀ ਆ? ਮੇਰੇ ਪਾਸਪੋਰਟ ਦੀ ਚੈਨ ਟੁੱਟ ਗਈ ਹੈ।
ਕਿਤੇ ਪਾਸਪੋਰਟ ਠੀਕ ਹੁੰਦਾ ਨਾ ਤੇ ਫਿਰ ਮੈਂ ਜ਼ਰੂਰ ਜਾਣਾ ਸੀ। ਆ ਸਾਡੇ ਨਿੰਮਾਂ ਦੇ ਬਹੁਤ ਤਗੜੇ ਚੀਕਾਂ ਮਰਾਉਂਦੇ, ਪੂਰੀਆਂ ਚੀਕਾਂ। ਦੇਖੋ ਪਿੰਡ ਨਹੀਂ ਪਾਉਂਦੇ, ਕਹਿੰਦੇ ਸੰਘਾ ਸਾਹਿਬ ਧਾਰੀਵਾਲ ਬੱਬੀ ਨੇ ਕਿਹਾ ਸੰਘਾ ਜੀ ਪਿੰਡ ਨਹੀਂ ਪਾਉਣੀ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਤਰ੍ਹਾਂ ਮੈਂ ਆਈਜੀ ਸਾਹਿਬ ਨੂੰ ਸੁਬਾਹ ਮਿਲਿਆ ਨਾ, ਆਈਜੀ ਸਾਹਿਬ ਕਹਿੰਦੇ ਸੰਘਾ ਮੈਂ ਪਿੰਡ ਨਹੀਂ ਪਾਈ। ਮੈਂ ਕਭੀ ਨਹੀਂ ਬਾਊ, ਕਭੀ ਨਹੀਂ। ਤਗੜੇ ਹੋ ਜਾਓ, ਵਧੀਆ ਇਮਾਨਦਾਰੀ ਨਾਲ ਆਪਣਾ ਕਿਹੜਾ ਮੇਲਾ ਸਾਲ ਬਾਅਦੋਂ ਮਨਾਇਆ ਕਰੋ। ਬੜੀ ਖੁਸ਼ੀ ਹੋਈ ਮੇਲੇ 'ਚ। ਆਈਜੀ ਸਾਹਿਬ ਦੂਜੀ ਵਾਰੀ ਬਾਬਾ ਬੁੱਢੀ ਜੀ ਨਾਲ ਮਿਹਰ ਕੀਤੀ, ਮੈਨੂੰ ਮਾਣ ਹੈ ਦੂਜੀ ਵਾਰੀ ਡੀਜੀਪੀ ਭਰ ਕੇ ਮੇਲਾ ਮਨਾਓਗੇ, ਡੀਜੀਪੀ ਪੰਜਾਬ ਦੇ ਬਣ ਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਹਿੰਦਾ ਕੌਣ ਬੋਲਦਾ? ਬਾਈ ਸੰਘਾ ਬੋਲਦਾ। ਕਹਿੰਦਾ ਸੰਘਾ ਕਿਹੜਾ ਬੋਲਦਾ? ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ। ਕਹਿੰਦਾ ਬਾਊ ਪਿੰਡ ਨਹੀਂ ਪਾਉਣੀ, ਬਾਊ ਪਿੰਡ ਨਹੀਂ ਪਾਉਣੀ। ਸੰਘੇ ਦਾ ਪਿੰਡ ਦਾ ਪੰਗਾ ਪਿਆ ਵਰਲਡ ਚ ਸਾਰੀ ਚ। ਕਹਿੰਦਾ ਮੈਂ ਉਹਨੂੰ ਕਿਹਾ ਬਾਊ ਪਿੰਡ ਪਾ ਕੇ ਨਹੀਂ ਆਉਣਾ, ਸਾਦਾ ਸੂਟ ਪਾ ਕੇ ਆਉਣਾ, ਸਾਦੀ ਬਣ ਕੇ ਆਉਣਾ ਬਾਊ, ਸਾਦੀ ਬਣ ਕੇ। ਕਹਿੰਦੀ ਸੰਘਾ ਸਾਹਿਬ ਹੋਰ ਕੀ ਕਰਾਂ? ਮੈਂ ਬਾਊ ਸਿੰਪਲ ਸੂਟ ਪਾ ਕੇ ਆਉਣਾ। ਮੈਂ ਕਿਹਾ ਕਰੇ ਸਾਡਾ ਰਾਜ ਆ ਗਿਆ ਤੇ ਰੇਤਾ ਦਾ ਠੇਕਾ ਲੈ ਦਾਂਗੇ ਬਾਊ। ਰਾਜ ਨਹੀਂ ਆਇਆ, ਸਾਰਾ ਉਹ ਦਹੇ ਦੀ ਕੁੜੀਆਂ ਨੂੰ ਉੱਡ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀਰੋ, ਮੈਂ ਕਹਿੰਦਾ ਸਾਡੇ ਆਈਜੀ ਸਾਹਿਬ ਸਾਡੇ ਮਾਝੇ ਦੇ, ਮੇਰਾ ਆਈਜੀ ਸਾਹਿਬ ਨਾਲ ਬਹੁਤ ਪਿਆਰ ਹੈ। ਬਾਬਾ ਬੁੱਢਾ ਮਿਹਰ ਕਰੇ ਸਾਡੇ ਮਾਝੇ ਦਾ ਡੀਜੀਪੀ ਬਣ ਕੇ ਆਵੇ ਤੇ ਮੈਨੂੰ ਲੱਗਦਾ ਸਾਨੂੰ ਮਾਝੇ ਨੂੰ ਬੜੀ ਖੁਸ਼ੀ ਹੋਣੀ ਆ ਡੀਜੀਪੀ ਬਣੇ। ਤਰੋ ਡੀਜੀਪੀ ਬਣ ਗਿਆ, ਚੀਕਾਂ ਮਰਾ ਦੂ ਜਦੋਂ ਚੀਕਾਂ, ਕੋਈ ਤੁਹਾਡਾ ਬੱਚਾ ਨਹੀਂ ਰਹੂ ਕਿਹੜਾ ਨਾ ਭਰਤੀ ਕਰੂ। ਮੈਨੂੰ ਮੈਨੂੰ ਵਾਅਦੇ ਨਾ ਪਤਾ, ਤੁਹਾਨੂੰ ਮਿੱਟੀ ਨਾਲ ਪਿਆਰ ਹੈ ਇਸੇ ਮਿੱਟੀ ਦਾ, ਜ਼ਰੂਰ ਤੁਹਾਡੇ ਬੱਚੇ ਸੈੱਟ ਕਰੂ ਆਈਜੀ ਸਾਹਿਬ। ਮੈਂ ਤੁਹਾਨੂੰ ਡੀਜੀਪੀ ਬਣ ਗਿਆ ਨਾ, ਮੈਨੂੰ ਆਸ ਆ ਤਿੰਨਾਂ ਮਹੀਨਿਆਂ ਦਾ ਡੀਜੀਪੀ ਜ਼ਰੂਰ ਬਸ ਬਣੂਗਾ। ਮੈਂ ਬਾਹਰ ਅਮਰੀਕਾ ਤੇ ਯੂਕੇ ਟਰਾਲਿਆਂ ਦੇ ਉੱਪਰ ਪਤਾ ਕੀ ਲਿਖਿਆ? ਟਰਾਲਿਆਂ ਦੇ ਉਹਨਾਂ ਵੀਰਾਂ ਨੇ ਟਰਾਲੇ ਲਿਖਿਆ ਬਾਊ ਪਿੰਡ ਨਹੀਂ ਪਾਉਣੀ, ਪਿੰਡ ਨਹੀਂ ਪਾਉਣੀ ਟਰਾਲਿਆਂ ਦੇ, ਕਭੀ ਨਹੀਂ ਬਾਊ, ਕਭੀ ਨਹੀਂ, ਕਭੀ ਨਹੀਂ ਬਾਊ, ਕਭੀ ਨਹੀਂ। ਬੜੇ ਮੇਰੇ ਵੀਰਾਂ ਨੇ ਉੱਥੇ ਮੈਨੂੰ ਮਾਣ ਦਿੱਤਾ ਬਾਹਰ ਯੂਕੇ ਅਮਰੀਕਾ ਵਾਲਿਆਂ ਨੇ। ਵੀਰੋ ਉਦੋਂ ਪੰਗਾ ਇਹੋ ਜਿਹਾ ਪੈ ਗਿਆ, ਸਾਰੇ ਛੱਡ ਕੇ ਭੱਜ ਗਏ। ਕਹਿੰਦਾ ਨਾ ਲੱਭਣਾ ਸੰਘਾ ਤੇ ਨਾ ਲੱਭਣਾ ਮੰਗਾ। ਵੀਰੋ ਉਦੋਂ ਭੀੜ ਇਹੋ ਜਿਹੀ ਬਣ ਗਈ, ਉਦੋਂ ਕਿਹੜੇ ਅਕਾਲੀ ਦਲ ਵਾਲੇ ਇੰਨਾ ਵੱਡੇ ਲੀਡਰ ਉਹ ਭੱਜ ਗਏ, ਕਹਿੰਦੇ ਅਰੇ ਨੇ ਸੰਘੇ ਨੂੰ ਜਾਣਦੇ, ਸੰਘਾ ਕੌਣ ਹੈ ਤੇ ਮੰਗਾ ਕੌਣ ਆ। ਦੇਖੋ ਭੱਜ ਗਏ। ਵੀਰੋ ਮੈਂ ਤੁਹਾਨੂੰ ਵਾਅਦੇ ਨਾਲ ਕਹਾਂਗਾ, ਪੰਜਾਬ ਦੇ ਅੰਦਰ ਹੁਣ ਤੇ ਮੇਰੇ ਨਾਲ ਚਾਲੀ ਲੱਖ ਵੱਧ ਤੋਂ ਫੋਟੋ ਹੋ ਚੱਲੀ ਹੈ, ਚਾਲੀ ਲੱਖ ਤੋਂ ਵੱਧ।
ਵੀਰੋ, ਕੋਈ ਪੰਜਾਬ ਦੇ ਮੈਂ ਕਿਹੜੇ ਮਰਜ਼ੀ ਜ਼ਿਲ੍ਹੇ 'ਚ ਜਾਵਾਂ, ਚੱਲ ਮੈਂ ਚੰਡੀਗੜ੍ਹ ਜਾਵਾਂ, ਚੱਲ ਮੈਂ ਫਰੀਦਕੋਟ ਜਾਵਾਂ, ਉੱਥੇ ਮੇਲੇ ਲੱਗ ਜਾਂਦੇ, ਫੋਟੋ ਕਰਾਉਣ ਲਈ ਗਿਣਤੀ ਨਹੀਂ ਕੋਈ ਰਹਿੰਦੀ। ਇੰਨਾ ਪਿਆਰ ਕਰਦੇ ਲੋਕ ਪੰਜਾਬ ਪੰਜਾਬ ਵਾਲੇ। ਮੈਨੂੰ ਰਾਤ ਯੂਕੇ ਤੋਂ ਅਮਰੀਕਾ ਵਾਲੇ ਫੋਨ ਕਰਦੇ ਰਹਿੰਦੇ ਆ, ਸੰਘਾ ਸਾਹਿਬ ਤੁਹਾਨੂੰ ਬੁਲਾਉਣਾ ਜ਼ਰੂਰ ਉਧਰ ਬਾਹਰ। ਪਤਾ ਚੱਕਰ ਕੀ ਆ? ਮੇਰੇ ਪਾਸਪੋਰਟ ਦੀ ਚੈਨ ਟੁੱਟ ਗਈ ਆ। ਕਿਹੜੇ ਪਾਸਪੋਰਟ ਠੀਕ ਹੁੰਦਾ ਨਾ ਤੇ ਫਿਰ ਮੈਂ ਜ਼ਰੂਰ ਜਾਣਾ ਸੀ। ਆ ਸਾਡੇ ਨਿੰਮਾਂ ਦੇ ਬਹੁਤ ਤਗੜੇ ਚੀਕਾਂ ਮਰਾਉਂਦੇ, ਪੂਰੀਆਂ ਚੀਕਾਂ। ਦੇਖੋ, ਪਿੰਡ ਨਹੀਂ ਪਾਉਂਦੇ, ਕਹਿੰਦੇ ਸੰਘਾ ਸਾਹਿਬ, ਧਾਰੀਵਾਲ ਬੱਬੀ ਨੇ ਕਿਹਾ ਸੰਘਾ ਜੀ ਪਿੰਡ ਨਹੀਂ ਪਾਉਣੀ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਤਰ੍ਹਾਂ ਮੈਂ ਆਈਜੀ ਸਾਹਿਬ ਨੂੰ ਸੁਬਾਹ ਮਿਲਿਆ ਨਾ, ਆਈਜੀ ਸਾਹਿਬ ਕਹਿੰਦੇ ਸੰਘਾ ਮੈਂ ਪਿੰਡ ਨਹੀਂ ਪਾਈ। ਮੈਂ ਕਭੀ ਨਹੀਂ ਬਾਊ, ਕਭੀ ਨਹੀਂ। ਤਗੜੇ ਹੋ ਜਾਓ, ਵਧੀਆ ਇਮਾਨਦਾਰੀ ਨਾਲ ਆਪਣਾ ਕਿਹੜਾ ਮੇਲਾ ਸਾਲ ਬਾਅਦੋਂ ਮਨਾਇਆ ਕਰੋ। ਬੜੀ ਖੁਸ਼ੀ ਹੋਈ ਮੇਲੇ 'ਚ। ਆਈਜੀ ਸਾਹਿਬ ਦੂਜੀ ਵਾਰੀ ਬਾਬਾ ਬੁੱਢੀ ਜੀ ਨਾਲ ਮਿਹਰ ਕੀਤੀ, ਮੈਨੂੰ ਮਾਣ ਹੈ ਦੂਜੀ ਵਾਰੀ ਡੀਜੀਪੀ ਪਰ ਕੇ ਮੇਲਾ ਮਨਾਓਗੇ, ਡੀਜੀਪੀ ਪੰਜਾਬ ਦੇ ਬਣ ਕੇ।
ਕਿਉਂਕਿ ਅੱਜ ਕੱਲ ਦੇ ਜ਼ਮਾਨੇ 'ਚ ਹਸਾਉਣਾ ਬਹੁਤ ਔਖਾ। ਰਵਾ ਤਾਂ ਅਸੀਂ ਲੈਂਦੇ ਆ, ਪਰ ਹਸਾਉਣਾ ਬਹੁਤ ਔਖਾ, ਔਰ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਕੇ ਹਸਾਉਣਾ। ਕਿਉਂ ਹੌਬੀ ਧਾਲੀਵਾਲ ਜੀ, ਹਸਾਉਣਾ ਔਖਾ ਕੰਮ ਹੋ ਗਿਆ। ਰਵਾ ਤੇ ਹਰ ਕੋਈ ਜਾਂਦਾ। ਕਹਿੰਦੇ ਬਚਪਨ ਦੇ ਦਿਨ ਵੀ ਕਿੰਨੇ ਚੰਗੇ ਸੀ, ਬਚਪਨ ਦੇ ਦਿਨ ਵੀ ਕਿੰਨੇ ਚੰਗੇ ਸੀ, ਉਦੋਂ ਸਿਰਫ ਖਿਡੌਣੇ ਟੁੱਟਿਆ ਕਰਦੇ ਸੀ। ਉਹ ਖੁਸ਼ੀਆਂ ਵੀ ਕਿੰਨੀਆਂ ਵਧੀਆ ਸੀ ਕਿ ਬਾਰਿਸ਼ ਦੇ ਪਾਣੀ ਨੂੰ ਪੈਰ ਮਾਰਦੇ ਸੀ ਤੇ ਆਪਣਾ ਆਪ ਭਿਗਾਉਂਦੇ ਸੀ। ਹੁਣ ਤੇ ਇੱਕ ਅੱਥਰੂ ਵੀ ਰੁਸਵਾ ਕਰ ਜਾਂਦਾ ਤੇ ਬਚਪਨ 'ਚ ਦਿਲ ਖੋਲ ਕੇ ਰੋਂਦੇ ਸੀ। ਸੋ।